ਐ ਚੜਿਆ ਮੀਂਹ ਪਹਾੜ ਤੋਂ ਤੇ ਜੱਟ ਦਾ ਖੌਫ ਕਣੀ, ਆਸ਼ਿਕ ਰੋਂਦੇ ਪਤਨੀ ਤੇ ਪੰਛੀ ਰੋਣ ਵਣੀ। ਕਬਰਾਂ ਸੁਨਮ ਸੁੰਨੀਆਂ, ਕਿੱਧਰ ਗਈ ਪਰੇਤ, ਟਿੱਬੇ ਕਰ ਗਏ ਸਖਣੇ ਰਾਜਸਥਾਨੀ ਰੇਤ। ਜਮਨਾ ਵਿੱਚੋਂ ਨਿਕਲਿਆ ਕਹਿਣ ਪੰਜਾਬੀ ਸਿੰਧ, ਜਿਹਦੇ ਕੰਢੇ ਵਸਦੇ ਤਵਾਰੀਖੀਏ ਪਿੰਡ। ਹਾਏ ਮੁਗਲ ਫਰੰਗੀ ਨਿਕਲ ਗਏ ਤੇ ਪਿੱਛੇ ਰਹਿ ਗਈ ਹਿੰਦ, ਤੇਗਾਂ ਛੱਡ ਗਏ ਧਾੜਵੀ, ਸੂਫੀ ਛੱਡ ਗਏ ਕਿੰਗ।